NSQF ਵੋਕੇਸ਼ਨਲ ਟੀਚਰ ਫਰੰਟ ਪੰਜਾਬ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਰਣਜੀਤ ਸਿੰਘ, ਜ਼ਿਲ੍ਹਾ ਨਵਾਂਸ਼ਹਿਰ ਪ੍ਰਧਾਨ। ਅੱਜ ਅਸੀਂ ਚੀਮਾ ਸਾਹਿਬ ਦੇ ਦਫ਼ਤਰ ਅੱਗੇ ਇਹਨਾਂ ਦਾ ਘਿਰਾਓ ਕਰਨ ਲਈ ਆਏ ਸੀਗੇ। ਠੀਕ ਹੈ ਜੀ। ਇਹਨਾਂ ਨੇ ਸਾਡੇ ਨਾਲ 20 ਅਪ੍ਰੈਲ ਨੂੰ ਮੀਟਿੰਗ ਕੀਤੀ ਸੀ। 20 ਅਪ੍ਰੈਲ ਤੋਂ ਬਾਅਦ ਸਾਨੂੰ 20 ਦਿਨ ਦਾ ਸਮਾਂ ਦਿੱਤਾ ਸੀਗਾ। ਉਹ ਤੁਸੀਂ ਦੇਖ ਲਓ ਵੀ 20 ਦਿਨਾਂ ਦਾ ਸਮਾਂ ਦੇ ਦੇ ਕੇ ਅੱਜ 4 ਮਹੀਨੇ ਸਾਡੇ ਲੰਘਾ ਦਿੱਤੇ ਇਹਨਾਂ ਨੇ। ਇਹਨਾਂ ਨੇ ਕਿਹਾ ਸੀਗਾ ਵੀ ਤੁਹਾਡਾ ਅਸੀਂ ਆਊਟਸੋਰਸਿੰਗ ਦਾ ਜਿਹੜਾ ਹੱਲ ਹੈਗਾ ਏ, ਉਹ 20 ਦਿਨਾਂ 'ਚ ਕਰਾਂਗੇ। ਵੀ ਤਕਰੀਬਨ 3.5 ਸਾਲ ਇਹ ਸਰਕਾਰ ਨੂੰ ਬਣੀ ਨੂੰ ਹੋ ਗਏ, ਹਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸਿਰਫ ਮੀਟਿੰਗਾਂ ਤੇ ਮੀਟਿੰਗਾਂ। ਜਦੋਂ ਮੀਟਿੰਗ ਮਿਲ ਜਾਂਦੀ ਹੈ, ਉਸ ਤੋਂ ਬਾਅਦ ਆਸ਼ਵਾਸਨ ਮਿਲ ਜਾਂਦਾ ਹੈ ਜੀ 20 ਦਿਨ ਬਾਅਦ ਫੇਰ ਮਿਲਣਗੇ। ਇਹ ਸਾਡੀ 20 ਤਰੀਕ ਨੂੰ ਮੀਟਿੰਗ ਸੀਗੀ ਜੀ, ਫੇਰ ਸਮਾਂ ਦੇ ਦਿੱਤਾ ਸਾਨੂੰ, 29 ਤਰੀਕ ਦੀ ਸਾਡੀ ਮੀਟਿੰਗ ਕਰ ਦਿੱਤੀ ਹੈ। ਹੁਣ ਜੇ 29 ਤਰੀਕ ਨੂੰ ਸਾਡਾ ਕੋਈ ਹੱਲ ਨਹੀਂ ਕੱਢਦੇ ਮੀਟਿੰਗ ਦੇ ਵਿੱਚ, ਫਿਰ ਅਸੀਂ ਇਹ ਜਿਹੜਾ ਆਪਣਾ ਪ੍ਰਦਰਸ਼ਨ ਹੈਗਾ ਹੋਰ ਤਿੱਖਾ ਕਰਾਂਗੇ।
ਹਾਂਜੀ, ਮੈਂ ਵੋਕੇਸ਼ਨਲ ਟੀਚਰ ਰਣਜੀਤ ਸਿੰਘ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਜੋ ਅੱਜ ਦਾ ਤੁਹਾਡਾ protest ਹੈ, ਜੋ ਅੱਜ ਤੁਸੀਂ protest ਕੀਤਾ ਹੈਗਾ, ਕੀ protest ਕੀਤਾ ਔਰ ਤੁਹਾਡੇ ਕੀ ਮੰਗਾਂ ਹੈਗੀਆਂ ਨੇ?
ਅੱਜ ਅਸੀਂ ਜੀ NSQF ਫਰੰਟ ਵੱਲੋਂ ਸਰਕਾਰ ਦਾ ਅਸੀਂ ਅੱਜ ਵਿਰੋਧ ਕਰ ਰਹੇ ਹਾਂ ਜੀ। ਅਸੀਂ ਪਹਿਲਾਂ ਕਈ ਵਾਰੀ ਇਹਨਾਂ ਨੂੰ ਅਸੀਂ ਮਿਲ ਚੁੱਕੇ ਹਾਂ, ਇਹ ਮੀਟਿੰਗਾਂ ਦਿੰਦੇ ਆ, ਮੀਟਿੰਗਾਂ ਕਰਦੇ ਨਹੀਂ ਸਾਡੇ ਨਾਲ। ਸਾਡੀ ਮੰਗ ਇਹੀ ਹੈਗੀ ਵੀ ਜਿਹੜੀਆਂ ਆਊਟਸੋਰਸ ਕੰਪਨੀਆਂ, ਇਹਨਾਂ ਦੇ ਟੈਂਡਰ ਰੱਦ ਹੋਣੇ ਚਾਹੀਦੇ ਆ। ਜਿਹੜੀ ਇਹ ਨਵੀਂ ਸਕੀਮ ਲੈ ਕੇ ਆ ਰਹੇ, ਉਹ ਭਰਤੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਸਾਨੂੰ ਇਹ ਤਨਖਾਹ ਵਾਧਾ ਕਰਨ ਸਾਡਾ, ਸਾਨੂੰ ਆਪਣੇ ਮਹਿਕਮੇ ਦੇ ਵਿੱਚ ਮਰਜ ਕਰਨ ਜਾਂ ਕਿਸੇ ਸੁਸਾਇਟੀ ਦੇ ਅੰਡਰ ਲੈਣ ਜੀ ਇਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਹੈ, ਮੈਂ NSQF ਦੀ VT ਹਾਂ। ਸਾਨੂੰ ਕਈ ਸਾਲਾਂ ਤੋਂ ਸਰਕਾਰ ਬਣਨ ਤੋਂ ਪਹਿਲਾਂ ਆਪ ਨੇ ਸਾਡੇ ਨਾਲ ਕਈ ਵਾਅਦੇ ਕੀਤੇ ਸੀ। ਜਦੋਂ ਅਸੀਂ ਦੁੱਖ ਨਿਵਾਰਨ ਸਾਹਿਬ ਪਟਿਆਲਾ ਧਰਨੇ ਤੇ ਬੈਠੇ ਸੀ, ਉਦੋਂ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਆਊਟਸੋਰਸਿੰਗ ਨਹੀਂ ਰਹਿਣ ਦੇਣੇ, ਪੱਕੇ ਕਰਾਂਗੇ, ਤੁਹਾਨੂੰ ਕਦੇ ਧਰਨੇ ਲਾਉਣ ਦੀ ਨੌਬਤ ਨਹੀਂ ਆਉਣੀ। ਪਰ ਸਾਡਾ ਸ਼ਾਇਦ ਇਹ ਕਹਿ ਕੇ ਭੁੱਲ ਗਏ ਆ ਜਾਂ ਇਹਨਾਂ ਨੂੰ ਬਦਾਮਾਂ ਦੀ ਲੋੜ ਆ, ਰੱਬ ਨੂੰ ਪਤਾ ਹੈ। ਸਾਢੇ 3 ਸਾਲ ਹੋ ਗਏ, ਸਾਨੂੰ ਸਿਰਫ ਤਰੀਕ ਤੇ ਤਰੀਕ ਮੀਟਿੰਗਾਂ ਦੀ ਪਾ ਦਿੰਦੇ ਆ, ਸਾਡੇ ਮੰਗ ਪੱਤਰ ਲੈ ਕੇ ਰੱਖ ਦਿੰਦੇ ਆ, ਸੁਣਵਾਈ ਸਾਡੀ ਕਦੇ ਕਰਦੇ ਨਹੀਂ। 20 ਤਰੀਕ ਨੂੰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 29 ਤਰੀਕ ਨੂੰ ਇਹ ਸਾਡੇ ਨਾਲ ਮੀਟਿੰਗਾਂ ਕਰਨਗੇ, ਸਾਡੀ ਜਿਹੜੀ ਪ੍ਰੋਬਲਮ ਉਹਦਾ ਹੱਲ ਕੱਢ ਕੇ ਦੇਣਗੇ। ਅਸੀਂ ਸਾਰੇ ਜਾਣੇ ਰਿਕੁਐਸਟ ਕਰਦੇ ਹਾਂ, ਹੁਣ ਇਹਨੂੰ ਸਰਕਾਰ ਸਾਡੀ ਰਿਕੁਐਸਟ ਸਮਝ ਲੇ ਚਾਹੇ ਸਾਡੀ ਵਾਰਨਿੰਗ। ਜੇ 29 ਤਰੀਕ ਨੂੰ ਸਾਡਾ ਕੋਈ ਹੱਲ ਨਾ ਕੱਢਿਆ ਗਿਆ ਤਾਂ ਸਾਡੇ ਵੱਲੋਂ ਜਿਹੜਾ ਪੂਰੇ ਪੰਜਾਬ 'ਚ ਪੱਕਾ ਧਰਨਾ ਲਾਇਆ ਜਾਊਗਾ ਤੇ ਧਰਨਾ ਉਦੋਂ ਤੱਕ ਨਹੀਂ ਖਤਮ ਹੋਣਾ ਜਦ ਤੱਕ ਸਾਨੂੰ ਇਹ ਸਾਡੀ ਮੰਗ ਨੂੰ ਪੂਰਾ ਨਹੀਂ ਕਰਦੇ।
ਮੈਂ ਜੀ ਜਗਜੀਤ ਸਿੰਘ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰਧਾਨ।
ਵੀ ਸਾਡੇ ਸਾਰੇ ਸਾਥੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ, ਸਾਡੀਆਂ ਮੇਨ ਮਕਸਦ ਜਿਹੜਾ ਮੇਨ ਮੰਗਾਂ ਸਾਡੀਆਂ ਨੇ, ਸਾਨੂੰ ਡਿਪਾਰਟਮੈਂਟ ਦੇ ਵਿੱਚ ਕਰਨ ਪੱਕਾ ਤੇ ਜਿਹੜੀ ਜੌਬ ਸਿਕਿਉਰਿਟੀ ਸਾਡੀ ਹੋਵੇ, ਤਨਖਾਹਾਂ ਵਧਾਉਣ, ਦੁੱਗਣੀਆਂ ਤਨਖਾਹਾਂ ਤੇ ਅਸੀਂ ਲੈਕਚਰਰ ਕੇਡਰ ਦੇ ਬਰਾਬਰ ਜਿਹੜੀ ਵਿੱਦਿਆ ਦੇ ਰਹੇ ਹਾਂ, ਉਹ ਵੀ ਸਕਿੱਲ ਇੰਡੀਆ ਦੇ ਨਾਂ ਤੇ ਜਿਹੜੀ ਐਜੂਕੇਸ਼ਨ ਚੱਲ ਰਹੀ ਜੀ। ਤੇ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ, ਇਹ ਸ਼ਰੇਆਮ ਵੀ ਸ਼ੋਸ਼ਣ ਆ ਜੀ। ਤੇ ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਰਕਾਰ ਬਣਦਿਆਂ ਹੀ ਤੁਹਾਡੇ ਸਾਰੇ ਮਸਲੇ ਹੱਲ ਕੀਤੇ ਜਾਣਗੇ, ਜਿਹੜੇ ਸਾਰੇ ਪੈਂਡਿੰਗ ਆ। ਵਾਰ-ਵਾਰ ਸਾਨੂੰ ਅਸੀਂ ਹਰ ਇੱਕ ਲੀਡਰ ਦੇ ਨਾਲ, ਹਰ ਇੱਕ ਮੰਤਰੀ ਦੇ ਨਾਲ, ਮੁੱਖ ਮੰਤਰੀ ਦੇ ਨਾਲ ਵੀ ਅਸੀਂ ਕਈ ਵਾਰ ਮੀਟਿੰਗ ਕਰ ਚੁੱਕੇ ਆ, ਪਰ ਸਾਨੂੰ ਵਿਸ਼ਵਾਸ ਜ਼ਰੂਰ ਦਿੱਤਾ ਜਾਂਦਾ ਤੁਹਾਡੀ ਤਨਖਾਹ ਬਹੁਤ ਘੱਟ ਆ, ਇੰਨੀ ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਪਰ ਉਹਨਾਂ ਨੇ ਸਾਡਾ ਮਸਲਾ ਕੋਈ ਵੀ ਹੱਲ ਨਹੀਂ ਕੀਤਾ। ਜਦੋਂ ਵੀ ਮਿਲੀਦਾ, ਜਦੋਂ ਵੀ ਧਰਨਾ ਲਾਈਦਾ, ਮੀਟਿੰਗ ਦਿੱਤੀ ਜਾਂਦੀ ਆ, ਪਰ ਮੀਟਿੰਗ ਦੇ ਵਿੱਚ ਕੋਈ ਵੀ ਹੱਲ ਜਿਹੜਾ ਨਹੀਂ ਕੱਢਿਆ ਜਾਂਦਾ। ਸਾਡੀ ਇਹੋ ਹੀ ਬੇਨਤੀ ਆ ਮਾਨ ਸਰਕਾਰ ਨੂੰ, ਜਿਹੜੇ ਉਹ ਵਾਅਦੇ ਕਰਕੇ ਆਏ, ਵਾਅਦਾ ਖਿਲਾਫੀ ਨਾ ਕਰਨ ਲੋਕਾਂ ਨਾਲ, ਲੋਕਾਂ ਦਾ ਵਿਸ਼ਵਾਸ ਜਿੱਤਣ। ਜੇ ਅਗਾਂਹ ਉਹਨਾਂ ਨੇ ਦੁਬਾਰਾ ਉਹਨਾਂ ਨੇ ਰਿਪੀਟ ਹੋਣਾ, ਨਹੀਂ ਤੇ ਲੋਕ ਜਿਵੇਂ ਕੁਰਸੀਆਂ ਤੇ ਬਹਾਉਂਦੇ ਉਸੇ ਤਰ੍ਹਾਂ ਲਾਹ ਦਿੰਦੇ।
ਮੇਰਾ ਨਾਮ ਗੁਰਦੇਵ ਸਿੰਘ ਜੀ, ਫਿਰੋਜ਼ਪੁਰ ਜ਼ਿਲ੍ਹੇ ਤੋਂ NSQF ਜ਼ਿਲ੍ਹੇ ਦਾ ਪ੍ਰਧਾਨ ਹਾਂ ਮੈਂ।
ਜੀ, ਅੱਜ ਦਾ ਤੁਹਾਡਾ ਪ੍ਰਦਰਸ਼ਨ ਕੀ ਹੈਗਾ ਜੀ ਔਰ ਕਿੰਨੇ ਕੁ ਸਾਥੀ ਤੁਹਾਡੇ ਪਹੁੰਚੇ ਹੈਗੇ?
ਪ੍ਰਦਰਸ਼ਨ ਸਾਡਾ ਇਹ ਹੈ ਜੀ, ਜੋ ਸਰਕਾਰ ਝੂਠੇ ਲਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਕੁਰਸੀ ਦੇ ਉੱਤੇ ਆ ਕੇ ਬੈਠੀ ਹੈ ਔਰ ਅੱਜ ਤੁਹਾਡੇ ਸਾਹਮਣੇ ਹੈ ਕਿ ਸਾਨੂੰ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਹੋਣਾ ਪਿਆ, ਕਿਉਂਕਿ ਦੁੱਖ ਲੱਗਦਾ ਅੱਜ ਇਹਨਾਂ ਦੀਆਂ ਪੁਰਾਣੀਆਂ ਸਪੀਚਾਂ ਸੁਣ ਸੁਣ ਕੇ, ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਸੁਣ ਕੇ। ਪੰਜਾਬ ਨੂੰ ਇੱਕ ਬੜਾ ਮਾਣ ਸੀਗਾ ਕਿ ਅਸੀਂ ਜਿਸ ਮਾਨ ਨੂੰ ਕੁਰਸੀ ਤੇ ਬਿਠਾ ਰਹੇ ਹਾਂ, ਇਹ ਪੂਰੇ ਪੰਜਾਬ ਦਾ ਹੱਲ ਕਰੇਗਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜੋ ਸੋਚਿਆ ਸੀ ਲੋਕਾਂ ਨੇ, ਉਹਦੇ ਉੱਤੇ ਪੂਰੇ ਨਹੀਂ ਉਤਰੇ। ਪਤਾ ਨਹੀਂ ਹਰਾ ਪੈਨ ਜਿਹੜਾ ਕਹਿੰਦੇ ਸੀ ਸਹੁੰ ਚੱਕਣ ਲੱਗਿਆ ਕਿ ਹਰਾ ਪੈਨ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਚੱਲੇਗਾ, ਉਹ ਪਤਾ ਨਹੀਂ ਜਾਂ ਤਾਂ ਉਹਦੇ ਵਿੱਚ ਸ਼ਾਹੀ ਪਾਈ ਨਹੀਂ ਗਈ ਤੇ ਜਾਂ ਉਹ ਹਰਾ ਪੈਨ ਕੋਈ ਹੋਰ ਲੈ ਗਿਆ। ਇਸ ਕਰਕੇ ਦੁਖੀ ਹੋ ਕੇ 11-11 ਸਾਲ ਹੋ ਗਏ ਸਾਡੇ ਸਾਥੀਆਂ ਨੂੰ, ਤੇ ਜੇ ਅੱਜ ਸੈਲਰੀ ਦੀ ਗੱਲ ਕਰੀਏ ਤਾਂ ਅਸੀਂ 15-15 ਹਜ਼ਾਰ ਦੇ ਉੱਤੇ ਨੌਕਰੀ ਕਰਦੇ ਪਏ ਹਾਂ ਔਰ 100-100 ਕਿਲੋਮੀਟਰ ਤੋਂ ਦੂਰ ਸਾਡੇ ਸਾਥੀ ਬੈਠੇ ਹੋਏ ਆ। ਔਰ ਇਹਨਾਂ ਨੇ ਹਰ ਜਗ੍ਹਾ ਤੇ ਬੋਲਦੇ ਹੁੰਦੇ ਸੀ ਕਿ ਜਿਹੜੇ ਕੱਚੇ ਮੁਲਾਜ਼ਮ ਆ, ਜਿਹੜੇ ਆਊਟਸੋਰਸ ਆ, ਠੇਕਾ ਮੁਲਾਜ਼ਮ ਆ, ਅਸੀਂ ਸਾਰਿਆਂ ਨੂੰ ਖਤਮ ਕਰਾਂਗੇ ਔਰ ਖਤਮ ਕਰਨ ਤੋਂ ਬਾਅਦ ਅਸੀਂ ਸਾਰਿਆਂ ਨੂੰ ਪੱਕੇ ਕਰਾਂਗੇ। ਪੱਕੇ ਦਾ ਕੀ ਕਰਨਾ ਹੈ? ਸਾਡੀ ਸੈਲਰੀ ਬਾਰੇ ਕਦੇ ਨਹੀਂ ਇਹਨਾਂ ਨੇ ਸੋਚਿਆ। ਜਿਵੇਂ ਸਾਡੇ ਸਾਥੀਆਂ ਨੇ ਹੁਣੇ ਦੱਸਿਆ ਹੈ, ਬਸ ਰੈਲੀ ਤੋਂ ਬਾਅਦ ਆਊਗਾ ਕੋਈ ਨਾ ਕੋਈ ਜਾਂ ਲੈਟਰ ਦੇਣਗੇ, ਤੁਹਾਨੂੰ ਮੀਟਿੰਗ ਦੇ ਦਿੱਤੀ ਹੈ ਜੀ, ਬਸ ਮੀਟਿੰਗ ਦੇ ਵਿੱਚ ਜਾਓ, ਤੁਹਾਡੀ ਗੱਲਬਾਤ ਚੱਲਦੀ ਪਈ ਹੈ ਜੀ। ਪਤਾ ਨਹੀਂ 3 ਸਾਲ ਪੂਰੇ ਹੋ ਗਏ, ਅਜੇ ਤੱਕ ਗੱਲਬਾਤ ਕੋਈ ਸਿਰੇ ਨਹੀਂ ਲੱਗੀ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਅਸੀਂ NSQF union front ਤੋਂ ਹਾਂ ਜੀ। ਅਸੀਂ ਜੀ ਅੱਜ ਦਿੜਬਾ ਵਿੱਚ ਹਰਪਾਲ ਚੀਮਾ ਜੀ ਦੇ ਕੋਲ ਜਿਹੜਾ ਹੈਗਾ ਆਪਦਾ protest ਕਰਨ ਜਾ ਰਹੇ ਹਾਂ ਜੀ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਆਊਟਸੋਰਸਿੰਗ ਕੰਪਨੀਆਂ ਦੁਆਰਾ ਬਹੁਤ ਹੀ ਥੋੜ੍ਹੀ ਨਿਗੂਣੀ ਤਨਖਾਹ ਤੇ ਰੱਖੇ ਗਏ ਟੀਚਰ ਹਾਂ ਜੀ। ਅਸੀਂ ਕਹਿਣ ਦੇ ਨਾਂ ਤੇ ਟੀਚਰ ਹਾਂ, ਪਰ ਸਾਡੇ ਨਾਲ ਸਾਰੀਆਂ ਸਰਕਾਰਾਂ ਮਤਰੇਈਆਂ ਮਾਵਾਂ ਵਾਲਾ ਵਿਹਾਰ ਕਰਦੀਆਂ ਨੇ ਜੀ। ਇਹ ਸਰਕਾਰਾਂ ਆਉਣ ਤੋਂ ਪਹਿਲਾਂ ਇਸ ਸਰਕਾਰ ਨੇ ਸਾਡੇ ਪਹਿਲਾਂ ਪੁਰਾਣੀ ਸਰਕਾਰ ਦੇ 9 ਮਹੀਨੇ ਧਰਨੇ ਦੇ ਉੱਤੇ ਜਾ ਕੇ ਸਾਡੇ ਨਾਲ ਵਾਅਦੇ ਕੀਤੇ ਸੀ। ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਕੱਚੇ ਨਾਮ ਦਾ ਸ਼ਬਦ ਨਹੀਂ ਰਹਿਣ ਦੇਵਾਂਗੇ ਤੇ ਤੁਹਾਨੂੰ ਸਾਡੀ ਸਰਕਾਰ ਨੂੰ ਆਉਣ ਦਿਓ ਤੇ ਅਸੀਂ ਤੁਹਾਨੂੰ ਸੱਤਾ ਤੋਂ ਆਉਣ ਸਾਰ ਅਸੀਂ ਡਿਪਾਰਟਮੈਂਟ ਵਿੱਚ ਮਰਜ ਕਰਾਂਗੇ, ਪਰ ਅੱਜ ਇਹਨਾਂ ਦੇ ਲਗਭਗ 3.5 ਸਾਲ ਹੋ ਚੁੱਕੇ ਨੇ, ਨਾ ਅਸੀਂ ਉਹੀ ਨਿਗੂਣੀਆਂ ਤਨਖਾਹਾਂ ਤੇ ਤਸ਼ੱਦਦ ਝੱਲਦੇ ਹੋਏ ਕੰਮ ਕਰ ਰਹੇ ਹਾਂ ਤੇ ਉਹੀ ਆਊਟਸੋਰਸਿੰਗ ਕੰਪਨੀਆਂ ਦੇ ਟੈਂਡਰ ਜਿਹੜੇ ਇਹ ਹੈਗੇ ਆ ਰੀਨਿਊ ਕਰਨ ਜਾ ਰਹੇ ਨੇ।
ਇਸ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਡਿਟੇਨ ਕਰ ਲਿਆ ਤੇ ਪੂਰੀ ਰਾਤ ਪੁਲਿਸ ਚੌਂਕੀ ਕੋਹਰੀਆ ਵਿਖੇ ਰੱਖਿਆ, ਜਿਸ ਤੋਂ ਬਾਅਦ ਅੱਜ ਪ੍ਰਦਰਸ਼ਨਕਾਰੀਆਂ ਨੇ ਪੁਲਿਸ ਚੌਂਕੀ ਕੋਹਰੀਆ ਅੱਗੇ ਧਰਨਾ ਦਿੰਦੇ ਹੋਏ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਮੇਰਾ ਨਾਮ ਰਣਜੀਤ ਸਿੰਘ ਹੈ, ਜ਼ਿਲ੍ਹਾ ਪ੍ਰਧਾਨ ਨਵਾਂ ਸ਼ਹਿਰ ਹੈ ਜੀ। ਮੈਂ ਕੱਲ ਸਾਡੀ ਇੱਥੇ ਰੈਲੀ ਸੀਗੀ ਜੀ ਦਿੜਬੇ, ਠੀਕ ਹੈ ਜੀ, ਵਿੱਤ ਮੰਤਰੀ ਦੇ ਦਫ਼ਤਰ ਮੂਹਰੇ ਅਸੀਂ ਉੱਥੇ ਆਪਣਾ ਪ੍ਰਦਰਸ਼ਨ ਕੀਤਾ ਜੀ। ਅੱਧੇ ਘੰਟੇ ਦਾ ਸਾਡਾ ਪ੍ਰਦਰਸ਼ਨ ਸੀਗਾ ਜੀ। ਉਸ ਤੋਂ ਬਾਅਦ ਅਸੀਂ 10-15 ਮਿੰਟ ਲਈ ਰੋਡ ਤੇ ਵੀ ਆਪਣਾ ਸਾਡਾ ਪ੍ਰੋਗਰਾਮ ਸੀਗਾ ਤੇ ਸਾਨੂੰ ਇੱਥੋਂ ਦੇ ਪ੍ਰਸ਼ਾਸਨ, ਦਿੜਬੇ ਪ੍ਰਸ਼ਾਸਨ ਨੇ, SHO ਸਾਹਿਬ ਨੇ, DSP ਸਾਹਿਬ ਨੇ ਇੱਥੋਂ ਸਾਡੇ ਸਾਥੀ ਡਿਟੇਨ ਕਰ ਲਏ ਤੇ ਸਾਨੂੰ ਦੱਸਿਆ ਤੱਕ ਨਹੀਂ ਹੈਗਾ ਵੀ ਕਿਹੜੇ ਕਿਹੜੇ ਸਾਥੀ ਅਸੀਂ ਤੁਹਾਡੇ ਜਿਹੜੇ ਹੈਗੇ ਚੱਕ ਲਏ ਹੈਗੇ ਆ।
ਨੈਸ਼ਨਲ ਰੋਡ ਤੋਂ ਚੱਕੇ ਤੁਹਾਨੂੰ?
ਹਾਂਜੀ, ਸਾਨੂੰ ਰੋਡ ਤੋਂ ਹੀ ਚੱਕ ਲਿਆ ਸੀਗਾ ਜੀ ਸਾਰੇ। ਬਸ ਸਾਨੂੰ ਕੁਝ ਸਾਡੇ ਸਾਥੀ ਜਿਹੜੇ ਹੈਗੇ, ਸਾਡੇ ਨਾਲ ਭੈਣਾਂ ਸੀਗੀਆਂ, ਸਾਡੇ ਨਾਲ ਸਾਡੇ ਸਾਥੀ ਸੀਗੇ, ਉਹ ਇਹਨਾਂ ਰਾਤ ਨੂੰ 11-12 ਵਜੇ ਛੱਡੇ ਹੈਗੇ। ਕੁਝ ਸਾਥੀ ਜਿਹੜੇ ਹੈਗੇ ਇਹਨਾਂ ਨੇ ਰਾਤ ਨੂੰ ਅੰਦਰ ਡੱਕ ਲਏ। ਉਹਦੇ ਵਿੱਚ ਸਾਡੇ ਹੀ ਇੱਕ ਭੈਣ ਜਿਹੜੀ ਅਨਮੈਰਿਡ ਸੀਗੀ ਜੀ, 32-33 ਸਾਲ ਦੀ ਉਮਰ ਹੈਗੀ, ਸਾਰੀ ਰਾਤ ਇਹਨਾਂ ਨੇ ਇਹ ਚੌਕੀ ਤੇ ਬਿਠਾ ਕੇ ਰੱਖਿਆ ਉਸ ਭੈਣ ਨੂੰ ਅੰਦਰ। ਸੋ ਉਸਦੇ ਰੋਸ ਵਜੋਂ ਅੱਜ ਫਿਰ ਤੋਂ ਅਸੀਂ ਇਹਨਾਂ ਦੇ ਬਾਹਰ ਅੱਗੇ ਅੱਜ ਧਰਨਾ ਲਾਇਆ ਹੈਗਾ ਜੀ। ਹਾਂਜੀ।
ਕਿੰਨੇ ਸਾਥੀ ਤੁਹਾਡੇ ਜਿਹੜੇ ਡਿਟੇਨ ਕੀਤੇ ਗਏ ਨੇ?
ਸਾਡੇ ਜਿਹੜੇ ਸਾਥੀ ਹੈਗੇ ਜੀ, ਰਾਤ ਤਿੰਨ ਸਾਥੀ ਡਿਟੇਨ ਕੀਤੇ ਹੈਗੇ। ਬਾਕੀ ਸਾਥੀਆਂ ਨੂੰ ਇਹਨਾਂ ਨੇ ਕਿਸੇ ਨੂੰ ਰਾਤ ਨੂੰ 11 ਵਜੇ ਛੱਡਿਆ, ਕਿਸੇ ਨੂੰ ਰਾਤ 1 ਵਜੇ, ਕਿਸੇ ਨੂੰ 2-2:30 ਵਜੇ ਛੱਡਿਆ ਹੈਗਾ। ਤਿੰਨ ਸਾਥੀ ਇਹਨਾਂ ਨੂੰ ਹੁਣ ਇਹਨਾਂ ਨੇ ਕੋਰਟ 'ਚ ਜਾ ਕੇ ਇਹਨਾਂ ਨੇ ਪੇਸ਼ ਕੀਤਾ ਸਾਥੀਆਂ ਨੂੰ।
FIR ਦੀ ਕਾਪੀ ਤੁਹਾਨੂੰ ਮਿਲ ਗਈ ਹੈ ਹੁਣ?
ਹਾਂਜੀ,
ਕਿੰਨੇ ਵਿਅਕਤੀਆਂ ਦਾ ਨਾਮ ਹੈ ਉਹਦੇ ਵਿੱਚ?
ਉਹਦੇ ਵਿੱਚ 10, ਜਿਹੜੇ 10 ਸਾਡੇ ਸਾਥੀ ਹੈਗੇ ਉਹਨਾਂ ਦਾ ਨਾਮ ਹੈਗਾ ਜੀ ਤੇ ਤਿੰਨ ਸਾਥੀਆਂ ਨੂੰ ਇਹਨਾਂ ਨੇ ਅਰੈਸਟ ਪਾਈ ਹੈਗੀ ਹੈ ਜੀ, ਉਹਨਾਂ ਨੂੰ ਲੈ ਕੇ ਕੋਰਟ 'ਚ ਲੈ ਕੇ ਗਏ ਆ।
ਤੁਸੀਂ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਬੁਲਾਇਆ ਸੀਗਾ ਅੰਦਰ, ਕੀ ਗੱਲ ਕੀਤੀ ਹੈ ਤੁਹਾਡੇ ਨਾਲ ਔਰ ਤੁਸੀਂ ਪੁੱਛਿਆ ਕਿ ਇਹ ਵਜ੍ਹਾ ਕੀ ਹੈਗੀ ਜਿਹੜਾ ਡਿਟੇਨ ਕੀਤਾ ਗਿਆ?
ਹਾਂਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਵੀ ਸਾਡੀ ਗਲਤੀ ਦੱਸੋ ਕੀ ਹੈਗੀ ਹੈ। ਕਹਿੰਦੇ ਗਲਤੀ ਤੁਹਾਡੀ ਮਈ ਮਹੀਨੇ ਦੀ ਹੋਈ ਹੋਈ ਹੈ। ਅਸੀਂ ਕਿਹਾ ਕਿਹੜੀ ਗਲਤੀ ਜਿਹੜੀ ਮਈ ਮਹੀਨੇ? ਕਹਿੰਦੇ ਮਈ ਮਹੀਨੇ ਤੁਸੀਂ ਰੈਲੀ ਕੀਤੀ ਸੀਗੀ, ਉਦੋਂ ਦੀ ਤੁਹਾਡੀ ਗਲਤੀ ਹੈਗੀ ਹੈ, ਉਦੋਂ ਤੁਸੀਂ ਇੱਥੇ ਰੋਡ ਜਾਮ ਕੀਤਾ ਸੀ। ਅਸੀਂ ਕਿਹਾ ਵੀ ਉਦੋਂ ਕਿਉਂ ਨਹੀਂ ਸਾਨੂੰ ਤੁਸੀਂ ਦੱਸਿਆ? ਮਈ ਮਹੀਨੇ ਦੀ ਅਰੈਸਟ ਸਾਡੀ ਇਹ ਹੁਣ ਪਾਉਣ ਲੱਗੇ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈਗੀ ਹੈ ਵੀ ਜਿਹੜੇ ਸਾਡੇ ਸਾਥੀਆਂ ਦੇ ਝੂਠੇ ਪਰਚੇ ਹੋਏ ਨੇ ਉਹ ਰੱਦ ਕੀਤੇ ਜਾਣ ਤੇ ਸਾਡੇ ਜਿਹੜੇ ਬਾਕੀ ਸਾਥੀ ਹੈਗੇ ਉਹ ਰਿਹਾ ਕੀਤੇ ਜਾਣ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਜੋ ਤੁਸੀਂ ਕੱਲ protest ਕਰਨ ਆਏ ਸੀਗੇ, ਉਸ ਤੋਂ ਬਾਅਦ ਕੀ ਕੁਝ ਘਟਨਾ ਹੋਈ? ਰੋਡ ਦੇ ਉੱਪਰ ਬੈਠੇ ਤੁਸੀਂ, ਕਿਸ ਤਰ੍ਹਾਂ ਡਿਟੇਨ ਕੀਤੇ ਤੁਹਾਡੇ ਸਾਥੀ, ਕੁਝ ਮਹਿਲਾਵਾਂ ਦੇ ਬਲੇਮ ਵੀ ਹੈਗੇ ਸਰਕਾਰ ਦੇ ਉੱਪਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਪਹਿਲਾਂ ਤਾਂ ਇਹਨਾਂ ਨੇ ਹਰ ਵਾਅਦਾ ਕਰਦੇ ਰਹੇ ਵੀ ਅਸੀਂ ਇੰਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ, ਇੰਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ। ਐਂਡ ਤੇ ਉਧਰੋਂ ਤਾਂ ਬਾਰਿਸ਼ ਪੂਰੇ ਜ਼ੋਰਾਂ ਦੀ ਹੋਣੀ ਸ਼ੁਰੂ ਹੋ ਗਈ ਤੇ ਉਧਰੋਂ ਇਹਨਾਂ ਨੇ ਸਾਡੇ ਸਾਥੀਆਂ ਨੂੰ ਕੁੱਟਮਾਰ ਕਰ ਕਰਕੇ ਗੱਡੀਆਂ ਦੇ ਵਿੱਚ ਸਿੱਟਣਾ ਸ਼ੁਰੂ ਕਰ ਲਿਆ ਜੀ। ਇਹਨਾਂ ਨੇ ਕੋਈ ਨਹੀਂ ਦੇਖਿਆ ਵੀ ਜੈਂਟਸ ਨੇ ਲੇਡੀ ਨੂੰ ਹੱਥ ਪਾਇਆ ਜਾਂ ਕੀ ਹੋਇਆ। ਇਹਨਾਂ ਤੋਂ ਜਿੰਨਾ ਤਸ਼ੱਦਦ ਹੋਇਆ, ਇਹਨਾਂ ਨੇ ਸਾਡੇ ਕਾਡਰ ਤੇ ਓਨਾ ਤਸ਼ੱਦਦ ਕੀਤਾ। ਕੁੜਤੇ ਪਾੜੇ, ਚੁੰਨੀਆਂ ਪਾੜੀਆਂ, ਪੱਗਾਂ ਲਾਹੀਆਂ। ਇਹਨਾਂ ਨੇ ਸਾਡੇ ਨਾਲ ਜੋ ਇਹਨਾਂ ਦੇ ਮਨ 'ਚ ਆਇਆ, ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਮਿੰਨਤਾਂ ਕਰ ਕਰ ਇਹਨਾਂ ਤੋਂ ਕੁਛ ਕਾਡਰ ਛਡਾਇਆ। ਕਿਸੇ ਨੂੰ ਕਹਿ ਦਿਆ ਕਰਨ ਫਲਾਣੇ ਥਾਣੇ 'ਚ ਚਲੇ ਜਾਓ, ਉੱਥੋਂ ਲੈ ਲਓ, ਫਲਾਣੇ ਰੋਡ ਤੇ ਚਲੇ ਜਾਓ। ਇਹਨਾਂ ਨੇ ਸਾਨੂੰ 12 ਵਜੇ ਤੱਕ ਇੰਨਾ ਹਰਾਸ ਕਰਿਆ। ਫਾਜ਼ਿਲਕਾ ਤੱਕ ਦੀਆਂ ਲੇਡੀਜ਼ ਰਾਤ ਦਿੜਬੇ ਦੀਆਂ ਸੜਕਾਂ ਤੇ ਸੀ। ਇਹ ਮੰਜ਼ਰ ਸੀ ਰਾਤ ਦਿੜਬੇ ਦਾ। ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ। ਰਾਤ ਇਹਨਾਂ ਨੇ ਇੱਕ ਸਾਡੀ ਮੈਡਮ, ਸਾਨੂੰ ਉਹਦਾ ਉਹ ਥੋਹ ਪਟਾਣਾ ਨਹੀਂ ਦਿੱਤਾ।
ਸਾਡੀ ਉਹਨਾਂ ਨੇ ਉਹ ਕਿੱਥੇ ਰੱਖੇ ਮੈਡਮ? ਅਸੀਂ ਇਹਨਾਂ ਦੀਆਂ ਮਿੰਨਤਾਂ ਕਰ ਲਈਆਂ ਵੀ ਸਾਨੂੰ ਦੋ ਲੇਡੀ ਕਾਡਰ ਨੂੰ ਹੋਰ ਰੱਖ ਲਓ ਉਹਨਾਂ ਨਾਲ, ਪਰ ਇਹਨਾਂ ਨੇ, ਇਹ ਪ੍ਰਸ਼ਾਸਨ ਨੇ ਸਾਡੀ ਉਹ ਮੰਗ ਵੀ ਨਹੀਂ ਮੰਨੀ।
ਕੀ ਮੰਗ ਕਰਦੇ ਹੋ ਤੁਸੀਂ? ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਕੀ ਨਜ਼ਰ ਆ ਰਿਹਾ ਤੁਹਾਨੂੰ?
ਨਜ਼ਰ ਤਾਂ ਜੀ ਦੇਖੋ, ਪੰਜਾਬ ਦੀ ਜਵਾਨੀ ਦਾ ਘਾਣ, ਪੰਜਾਬ ਦਾ ਭਵਿੱਖ ਹਨੇਰੇ ਦੇ ਵਿੱਚ। ਜਦੋਂ ਪੰਜਾਬ ਦਾ ਟੀਚਰ ਸਮਾਜ ਨੂੰ ਸਿਰਜਣ ਵਾਲਾ ਅੱਜ ਸਹੀ ਨਹੀਂ ਹੈਗਾ, ਉਹਦੀ ਇੰਨੀ ਡਿਸਰਿਸਪੈਕਟ ਹੋ ਰਹੀ ਹੈ, ਉਹਦੀ ਇੰਨੀ ਬੇਇੱਜ਼ਤੀ ਹੋ ਰਹੀ ਹੈ। ਅਧਿਆਪਕਾਂ ਵਾਂ ਅਸੀਂ ਰਾਤ ਨੂੰ 3-3 ਵਜੇ ਘਰੇ ਪਹੁੰਚੀਆਂ, ਹੁਣ ਫੇਰ ਅਸੀਂ ਇੱਥੇ ਖੜੇ ਹਾਂ। ਤਾਂ ਤੁਸੀਂ ਦੇਖੋ ਕਿ ਅਸੀਂ ਕਿਵੇਂ ਚੰਗੇ ਬੱਚੇ, ਚੰਗਾ ਫਿਊਚਰ ਅਸੀਂ ਕਿਵੇਂ ਦੇ ਸਕਦੇ ਹਾਂ।
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬੇ ਦਾ ਆਗੂ ਹਾਂ ਜੀ ਮੈਂ।
ਅੱਜ ਦਾ ਜੋ ਅੱਜ ਪ੍ਰਦਰਸ਼ਨ ਸੀਗਾ ਜੀ, ਇਹ ਕਿਸ ਤਰ੍ਹਾਂ ਇਹਨਾਂ ਦਾ ਸਾਥ ਦੇ ਰਹੇ ਹੋ ਤੁਸੀਂ? ਕੀ ਲੱਗਦਾ ਜਿਸ ਤਰ੍ਹਾਂ ਇਹਨਾਂ ਦੇ ਕੁਝ ਸਾਥੀ ਡਿਟੇਨ ਕੀਤੇ ਗਏ ਨੇਗੇ, ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਦੇਖੋ, ਕੱਲ ਵੋਕੇਸ਼ਨਲ ਟੀਚਰ ਸਾਥੀਆਂ ਨੇ ਆਪਦਾ ਪ੍ਰੋਟੈਸਟ ਕੀਤਾ ਸੀਗਾ, ਕੋਈ ਅਰਥੀ ਫੂਕ ਮੁਜ਼ਾਹਰਾ ਸੀਗਾ, ਕੋਈ 5-7 ਮਿੰਟ ਅੱਧੇ ਘੰਟੇ ਵਾਸਤੇ ਕੋਈ ਰੋਡ ਦੇ ਉੱਤੇ ਇਹਨਾਂ ਦਾ ਪ੍ਰੋਗਰਾਮ ਸੀਗਾ। ਉੱਥੋਂ ਦਿੜਬੇ ਦੇ SHO ਤੇ DSP Dirba ਵੱਲੋਂ ਤੇ ਉਹ ਟੀਚਰਾਂ ਨੂੰ ਗ੍ਰਿਫਤਾਰ ਕਰਕੇ ਸਾਰੇ ਟੀਚਰ ਗ੍ਰਿਫਤਾਰ ਕਰ ਲਏ, ਜਿਨ੍ਹਾਂ ਦੇ ਵਿੱਚੋਂ 3 ਟੀਚਰਾਂ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕਰਕੇ ਇਸ ਚੌਂਕੀ ਦੇ ਵਿੱਚ ਰੱਖਿਆ, ਜਿਨ੍ਹਾਂ ਦੇ ਵਿੱਚ ਇੱਕ ਲੇਡੀ ਟੀਚਰ ਸੀ ਜਿਹੜੀ ਅਨਮੈਰਿਡ ਕੁੜੀ ਹੈ, ਉਸ ਲੜਕੀ ਨੂੰ ਵੀ ਤੇ ਦੋ ਉਹਨਾਂ ਦਾ ਜੈਂਟਸ ਟੀਚਰਾਂ ਨੂੰ ਸਾਰੀ ਰਾਤ ਇਸ ਚੌਂਕੀ ਦੇ ਵਿੱਚ ਬੰਦ ਰੱਖਿਆ। ਇਹਨਾਂ ਟੀਚਰਾਂ ਦਾ ਜਦੋਂ ਸਾਨੂੰ ਫੋਨ ਆਇਆਗਾ ਵੀ ਅਸੀਂ ਅੱਜ ਚੌਂਕੀ ਕੌਰੀਆਂ ਦੇ ਮੂਹਰੇ ਮਤਲਬ ਪ੍ਰੋਟੈਸਟ ਕਰਨਾ ਹੈਗਾ ਆਪਣੇ ਟੀਚਰਾਂ ਨੂੰ ਰਿਹਾ ਕਰਾਉਣ ਵਾਸਤੇ, ਤਾਂ ਅਸੀਂ ਫੌਰੀ ਤੌਰ ਤੇ BKU Ugrahan block Dirba ਵੱਲੋਂ ਇਹਨਾਂ ਸਾਥੀਆਂ ਦੀ ਮਦਦ ਤੇ ਪਹੁੰਚਾਂਗੇ ਤੇ ਪ੍ਰਸ਼ਾਸਨ ਨੂੰ ਕਿਹਾਗਾ ਵੀ ਜਿਸ ਤਰੀਕੇ ਨਾਲ ਤੁਸੀਂ ਧੱਕੇਸ਼ਾਹੀ ਇਹ ਸਰਕਾਰ ਕਰ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਦਮਗਜੇ ਮਾਰਦਾ ਵੀ ਅਸੀਂ ਸਾਰੇ ਜਿਹੜੇ ਕੱਚੇ ਮੁਲਾਜ਼ਮ ਸੀ ਪੱਕੇ ਕਰ ਦਿੱਤੇ ਨੇ, ਇੱਕ ਪਾਸੇ ਇਹਨਾਂ ਨੇ ਬੋਰਡ ਲਿਖ ਲਿਖ ਕੇ ਸੜਕਾਂ ਭਰਤੀਆਂ ਸਾਰੀਆਂ, ਦੂਜੇ ਪਾਸੇ ਅੱਜ ਆਹ ਕੱਚੇ ਟੀਚਰ ਆਪਦੀ ਉਹ ਪੱਕੇ ਹੋਣ ਵਾਸਤੇ ਮੰਗਾਂ ਵਾਸਤੇ ਪ੍ਰੋਟੈਸਟ ਕਰ ਰਹੇ ਨੇ ਤੇ ਇੱਥੇ ਦੀ ਸਰਕਾਰ ਇਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੀ। ਬੜੀ ਸ਼ਰਮ ਦੀ ਗੱਲ ਹੈਗੀ।
ਉਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਕਹਿੰਦੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ ਤੇ ਤੁਸੀਂ ਸਵਾਲ ਜਵਾਬ ਕਰੋ। ਕੱਲ ਜਦੋਂ ਸੂਬੇ ਦੇ ਵਿੱਤ ਮੰਤਰੀ ਨੂੰ ਆਪਦੇ ਹੱਕ ਮੰਗਣ NSQF ਦੇ ਟੀਚਰ ਆਪਣੇ ਹੱਕਾਂ ਲਈ ਇੱਥੇ ਆਏ ਤਾਂ ਉਹਨਾਂ ਦੀ ਸ਼ਹਿ ਤੇ ਉਹਨਾਂ ਨੂੰ ਡਿਟੇਨ ਕਰਕੇ ਰਾਤ ਅੱਧੀ ਰਾਤ ਨੂੰ, ਜਿਹ 'ਚ ਫੀਮੇਲ ਟੀਚਰ ਵੀ ਤੇ, ਇੱਥੇ ਥਾਣੇ 'ਚ ਬੰਦ ਕੀਤਾ ਗਿਆ। ਇੱਕ ਪਾਸੇ ਤੁਸੀਂ ਨਾਅਰੇ ਲਾਉਂਦੇ ਹੋ ਕਿ ਸਾਡੇ ਜਿੱਥੋਂ ਮਰਜ਼ੀ ਸਵਾਲ ਕਰੋ ਤੇ ਦੂਜੇ ਪਾਸੇ ਆਪਣੇ ਹੱਕ ਮੰਗਣ ਵਾਲੇ ਲੋਕਾਂ ਨੂੰ ਤੁਸੀਂ, ਜਿਨ੍ਹਾਂ ਤੋਂ ਸਾਡੇ ਸਮਾਜ ਦੀ ਸਿਰਜਣਾ ਹੁੰਦੀ ਹੈ, ਅਧਿਆਪਕਾਂ ਨੂੰ, ਜਿਹਦੇ ਵਿੱਚ ਫੀਮੇਲ ਟੀਚਰ ਹੋਣ, ਉਹਨਾਂ ਨੂੰ ਤੁਸੀਂ ਚੌਂਕੀ ਦੇ ਵਿੱਚ ਬੰਦ ਕਰਦੇ ਹੋ। ਮੈਨੂੰ ਪਤਾ ਲੱਗਿਆ ਮੀਡੀਆ ਰਿਪੋਰਟਾਂ ਰਾਹੀਂ ਕਿ ਉਹਨਾਂ ਵਿੱਚ ਇੱਕ ਅਨਮੈਰਿਡ ਲੜਕੀ ਵੀ ਹੈ ਸੰਗਰੂਰ ਦੇ ਬਾਲੀਆਂ ਪਿੰਡ ਦੀ। ਉਹਦਾ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਇਹਨਾਂ ਨੇ ਕਿੱਥੇ ਰੱਖੀ ਹੈ ਕਿੱਥੇ ਨਾ। ਜਦੋਂ ਪਾਰਟੀ ਇਹ ਨਾਅਰੇ ਲਾ ਕੇ ਸਰਕਾਰ 'ਚ ਸੱਤਾ 'ਚ ਆਈ ਹੋਵੇ, ਧਰਨੇ ਤੇ ਬੈਠ ਬੈਠ ਕੇ ਕਿ ਸਾਡੀ ਪਾਰਟੀ ਧਰਨੇ 'ਤੇ ਨਿਕਲੀ ਹੈ ਤੇ ਅਸੀਂ ਧਰਨੇ ਦਾ ਵਿਰੋਧ ਨਹੀਂ ਕਰਾਂਗੇ, ਤੁਸੀਂ ਆਪਦੇ ਹੱਕਾਂ ਲਈ ਧਰਨੇ ਲਗਾਓ। ਜਦੋਂ ਧਰਨੇ ਲਗਾਉਣ ਦੀ ਵਾਰੀ ਆਈ ਤੇ ਤੁਸੀਂ ਧਰਨੇ ਦਬਾਉਣ ਵਾਸਤੇ, ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਤੁਸੀਂ ਜੇਲ੍ਹਾਂ 'ਚ ਬੰਦ ਕਰ ਰਹੇ ਹੋ।
ਇਹ ਦੇਖੋ, ਬੜੀ ਮੰਦਭਾਗੀ ਘਟਨਾ ਮੈਂ ਕਹਿ ਸਕਦਾ। ਇਹ ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਇਹ ਆਮ ਆਦਮੀ ਨਹੀਂ ਰਹੀ, ਇਹ ਖਾਸ ਆਦਮੀ ਬਣ ਗਈ। ਇਹ ਉਹੀ ਸਰਕਾਰ ਹੈ ਜਿਹੜੀ ਕਿ ਉਸ ਟਾਈਮ ਇਹ ਕਹਿੰਦੀ ਸੀ ਵੀ ਤੁਸੀਂ ਲੀਡਰਾਂ ਨੂੰ ਜਾ ਕੇ ਸਵਾਲ ਪੁੱਛੋ। ਅੱਜ ਸਾਡੇ ਵੀਰ ਤੇ ਸਾਡੀਆਂ ਭੈਣਾਂ ਜਿਹੜੇ ਆਊਟਸੋਰਸ ਸਰਵਿਸ ਤੇ ਅਧਿਆਪਕ ਨੇ, ਉਹਨਾਂ ਨੇ ਇਹਨਾਂ ਨੂੰ, ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਮਿਲਣ ਲਈ ਕਈ ਵਾਰ ਟਾਈਮ ਦੇ ਚੁੱਕੇ ਨੇ ਉਹ, ਪਰ ਉਹਨਾਂ ਨੂੰ ਵਾਰ-ਵਾਰ ਟਾਈਮ ਮਿਲਣ ਦੇ ਨਾਲ ਵੀ ਫਿਰ ਵੀ ਨਹੀਂ ਮਿਲਿਆ ਗਿਆ। ਅੰਤ ਦੇ ਵਿੱਚ ਉਹ ਜਦੋਂ ਇਹਨਾਂ ਨੂੰ ਨਹੀਂ ਮਿਲੇ ਤਾਂ ਇਹਨਾਂ ਨੇ ਕੱਲ੍ਹ ਦਿੜਬੇ ਮੰਡੀ ਦੇ ਵਿੱਚ ਪਹਿਲਾਂ ਆ ਕੇ ਉਹਨਾਂ ਦੀ ਵੇਟ ਕੀਤੀ, ਫਿਰ ਇਹਨਾਂ ਨੇ ਪੁਲ ਦੇ ਥੱਲੇ ਸ਼ਾਂਤੀਪੂਰਵਕ ਬੈਠੇ। ਪਰ ਜਦੋਂ ਫਿਰ ਵੀ ਇਹਨਾਂ ਦੀ ਨਹੀਂ ਸੁਣੀ ਗਈ, ਫਿਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਸੜਕ ਤੇ ਬੈਠੇ, ਪਰ ਇਹਨਾਂ ਨੇ ਗੁੰਡੇ ਅਨਸਰਾਂ ਨੇ ਕਹਿ ਸਕਦਾ ਮੈਂ, ਇਹ ਜਿਹੜਾ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਅੱਜ ਉਹਨਾਂ ਅਧਿਆਪਕਾਂ ਤੇ, ਉਹਨਾਂ ਭੈਣਾਂ ਤੇ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੇ ਕੱਪੜੇ ਤੱਕ ਪਾੜੇ ਗਏ ਤੇ ਉਹਨਾਂ ਦੇ ਕਈ ਅਧਿਆਪਕਾਂ ਨੂੰ ਅਰੈਸਟ ਵੀ ਕੀਤਾ ਗਿਆ। ਉਹਨਾਂ ਦਾ ਇਹ ਨਹੀਂ ਪਤਾ ਵੀ ਹੈ ਕਿੱਥੇ ਆ। ਉਹ ਸਾਰੀ ਰਾਤ ਖੱਜਲ ਖੁਆਰ ਹੁੰਦੇ ਰਹੇ ਤੇ ਸਵੇਰ ਹੋਈ ਹੈ ਤੇ ਅੱਜ ਪਤਾ ਲੱਗਿਆ ਕਿ ਇਹਨਾਂ ਦੇ ਮੈਨੂੰ ਲੱਗਦਾ ਤਿੰਨ ਜਣਿਆਂ ਦੇ ਪਰਚਾ ਕੀਤਾ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਤੁਸੀਂ ਆਪਣੇ ਹੱਕ ਮੰਗੋ। ਇਹ ਹੱਕ ਮੰਗਣ ਦੇ ਬਾਵਜੂਦ ਅੱਜ ਇਹਨਾਂ ਵੀਰਾਂ ਨੂੰ, ਇਹ ਬੇਰੁਜ਼ਗਾਰ ਵੀਰਾਂ ਨੂੰ, ਇਹਨਾਂ ਨੂੰ ਅੱਜ ਡਾਂਗਾਂ ਖਾਣੀਆਂ ਪਈਆਂ ਤੇ ਜੇਲ੍ਹਾਂ ਦੇਖਣੀਆਂ ਪਈਆਂ।
ਗੱਲ ਇਹ ਹੈ ਜੀ, ਜਿਹੜਾ ਦਿੜਬਾ ਦੇ ਵਿੱਚ ਸਾਡੇ ਵਿੱਤ ਮੰਤਰੀ ਜੀ ਤੋਂ ਅਧਿਆਪਕਾਂ ਨੇ, ਕੱਚੇ ਅਧਿਆਪਕਾਂ ਨੇ ਟਾਈਮ ਰੱਖਿਆ ਸੀ ਆਪਦਾ, ਉਹ ਵਾਰ-ਵਾਰ ਟਾਈਮ ਦੇ ਕੇ ਵੀ ਇਹਨਾਂ ਨੂੰ ਮਿਲੇ ਨਹੀਂ। ਉਲਟ ਇਹਨਾਂ ਦੇ ਉੱਪਰ ਬਹੁਤ ਵੱਡਾ ਤਸ਼ੱਦਦ ਕੀਤਾ। ਕੱਲ੍ਹ ਮੀਂਹ ਪੈਂਦੇ ਵਿੱਚ ਖਿੱਚ ਧੂਹ ਕੀਤੀ ਹੈ ਅਧਿਆਪਕਾਂ ਦੀ। ਕਿਸੇ ਟਾਈਮ ਇਹ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਸੀਗੀ, ਕਹਿੰਦੇ ਸੀਗੇ ਵੀ ਲੋਕਾਂ ਦਾ ਅਧਿਕਾਰ ਹੈ ਧਰਨੇ ਲਾਉਣਾ ਤੇ ਆਪਣੇ ਸਵਾਲ ਪੁੱਛਣਾ। ਅੱਜ ਇਹ ਸਵਾਲਾਂ ਤੋਂ ਵੀ ਭੱਜ ਰਹੇ ਨੇ ਤੇ ਧਰਨਿਆਂ ਤੋਂ ਵੀ ਡਰ ਰਹੇ ਨੇ। ਇਸ ਕਰਕੇ ਇਹਨਾਂ ਦਾ ਸਾਰਾ ਕੁਝ ਸਰਕਾਰ ਦਾ ਝੂਠ ਨਿਕਲਿਆ। ਹੁਣ ਆਪਾਂ ਨੇ ਦੇਖਿਆ ਵੀ 10 ਬੰਦਿਆਂ ਤੇ, 10 ਟੀਚਰਾਂ ਤੇ ਪਰਚਾ ਦਿੱਤਾ, ਜਿਹੜਾ ਕਿ ਕੋਈ ਪਰਚਾ ਦੇਣ ਦਾ ਹੱਕ ਨਹੀਂ ਸੀਗਾ, ਕਿਉਂਕਿ ਹਰੇਕ ਨੂੰ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਆਪਦੇ ਅਧਿਕਾਰਾਂ ਦੀ ਗੱਲ ਹਰੇਕ ਬੰਦਾ ਕਰ ਸਕਦਾ ਹੈ। ਅੱਜ ਉਹੀ ਮਾਸਟਰ ਮਹਿੰਦਰ ਦਾ ਬੇਟਾ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀ ਸਿੱਖਿਆ ਦੇ ਕੇ ਗਏ ਨੇ ਮਾਸਟਰ ਜੀ ਇਹ ਸਭ ਦੇ ਪੁੱਤਰ ਨੂੰ, ਵੀ ਉਹੀ ਟੀਚਰਾਂ ਨੂੰ ਸਭ ਤੋਂ ਵੱਧ ਤੰਗ ਕਰ ਰਿਹਾ ਹੈ।
ਹਾਂਜੀ ਮੈਮ, ਇੱਕ ਆਊਟਸੋਰਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈਗਾ ਜੀ ਅੱਜ ਕੌੜੀਆਂ ਚੌਂਕੀ ਦਾ ਘਿਰਾਓ ਕੀਤਾ ਗਿਆ ਹੈਗਾ, ਕੀ FIR ਹੋਈ ਹੈ ਜੀ, ਕੀ ਮੈਟਰ ਹੈਗਾ ਜੀ?
ਇਹਦੇ 'ਚ ਇਸ ਤਰ੍ਹਾਂ ਹੈ ਵੀ ਕੱਲ੍ਹ ਮਿਤੀ 24/8/25 ਨੂੰ ਥਾਣਾ ਦਿੜਬਾ 'ਚ ਪੈਂਦਾ ਜਿਹੜਾ ਆਪਣਾ ਦਿੜਬਾ ਏਰੀਆ 'ਚ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਦੇ ਦਫ਼ਤਰ ਅੱਗੇ ਅਨਾਜ ਮੰਡੀ 'ਚ ਜਿਹੜੇ ਵੋਕੇਸ਼ਨਲ ਟੀਚਰ ਫਰੰਟ ਹੈ NSQF ਵਾਲੇ, ਇਹਨਾਂ ਦਾ ਇੱਕ ਧਰਨਾ ਸੀਗਾ।
ਤੇ ਉਸ ਧਰਨੇ ਤੋਂ ਬਾਅਦ ਜਿਹਦੇ 'ਚ ਅਸੀਂ ਕਾਫੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਨੈਗੋਸੀਏਸ਼ਨਸ ਚੱਲੀਆਂ, ਗੱਲਬਾਤ ਚੱਲੀ, ਪਰ ਜਦੋਂ ਕਿਸੇ ਪਾਸੇ ਸਹਿਮਤੀ ਨਾ ਬਣ ਸਕੀ ਤਾਂ ਪੁਲਿਸ ਨੂੰ ਜਿਹੜਾ ਹੈ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਇਹਨਾਂ ਸਭ ਨੂੰ ਰਾਊਂਡ ਅਪ ਕਰਨਾ ਪਿਆ। ਤੇ ਰਾਊਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਵਿੱਚੋਂ ਕੁਝ ਬੰਦਿਆਂ ਦੀ ਅਰੈਸਟ ਜਿਹੜੀ ਹੈ, ਇੱਕ ਪਹਿਲਾਂ ਮੁਕੱਦਮਾ ਹੋਇਆ ਸੀ ਜੋ ਕਿ ਹੈਗਾ FIR number 43। ਇਹ 16/3/25 ਦੀ ਇੱਕ FIR ਪਹਿਲਾਂ ਰਜਿਸਟਰ ਹੋਈ ਪਈ ਸੀ, ਜਿਹਦੇ ਵਿੱਚ ਸਾਨੂੰ ਇਹਨਾਂ ਚੋਂ ਕੁਝ ਬੰਦਿਆਂ ਦੀ ਜਿਹੜੀ ਅਰੈਸਟ ਸੀਗੀ ਜਾਂ ਇਹਨਾਂ ਚੋਂ ਕੁਝ ਜਿਹੜੇ ਅਕਿਊਜ਼ ਸੀ ਉਹ ਲੋੜੀਂਦਾ ਸੀਗੇ। ਤੇ ਉਹਦੇ ਵਿੱਚੋਂ ਅਸੀਂ ਦੋ ਮੇਲ ਜਿਹੜੇ ਅਕਿਊਜ਼ ਨੇ, ਦੋ ਮੇਲ ਟੀਚਰਸ ਜਿਹੜੇ ਨੇ ਤੇ ਇੱਕ ਫੀਮੇਲ ਟੀਚਰ ਦੀ ਜਿਹੜੀ ਹੈ ਉਹ ਅਰੈਸਟ ਪਾਈ ਹੈ, ਜਿਹਦੇ ਅਗੇਂਸਟ ਇਹ ਧਰਨਾ ਜਿਹੜਾ ਹੈ ਅੱਜ ਚੌਂਕੀ ਕੌਰੀਆਂ ਦੇ ਬਾਹਰ ਇਹਨਾਂ ਵੱਲੋਂ ਲਾਇਆ ਗਿਆ ਸੀ, ਪਰ ਫਿਲਹਾਲ ਜਿਹੜਾ ਹੈ ਉਹ ਧਰਨਾ ਚੁਕਵਾ ਦਿੱਤਾ ਗਿਆ।